ਸ਼ੇਅਰ ਕਰਨਾ ਨਾ।
ਗੋਲੀ ਹੈ ਜੀ, ਹੈ ਨਾ, ਜੇ ਨਾ ਖਾਧੀ ਖੇਡਾ ਖਤਮ।
ਖਤਮ ਹੈ ਜੀ।
ਇਹ ਕਿਸੇ ਪਾਸੇ ਵਿਚਾਰੇ ਪਰ ਹੋਰ ਜਾਣਗੇ।
ਸਾਡਾ ਗੁਨਾਹ ਤਾਂ ਦੱਸ ਦਿਓ ਵੀ ਸਾਡਾ ਕੀ ਗੁਨਾਹ ਹੈ?
ਆ ਬਜ਼ੁਰਗ ਬੰਦੇ ਆ ਇਹਨਾਂ, ਚਲੋ ਸਾਡੇ
ਬਜ਼ੁਰਗ ਬੰਦੇ ਆ, ਨਹੀਂ ਬੰਦੇ ਆ ਯਾਰ।
ਬਜ਼ੁਰਗ ਬੰਦੇ ਦੇਖੋ ਜੀ।
ਸਾਨੂੰ ਤਾਂ ਕਿਰਾਇਆ ਲਾਉਣਾ ਔਖਾ, ਕਿਰਾਇਆ ਕਿੱਥੋਂ ਲਾਵਾਂਗੇ ਰੋਜ਼?
ਵੱਡੇ ਅਫਸਰਾਂ ਨਾਲ ਗੱਲਬਾਤ ਕਰਨ।
ਇਹਨਾਂ ਨੂੰ ਤੰਗ ਇਹਨਾਂ ਨੂੰ ਤੰਗ ਕਰਕੇ
ਸਾਡੇ ਨਾਲ ਤਾਂ ਕੋਈ ਗੱਲਬਾਤ ਹੀ ਨਹੀਂ। ਅਸੀਂ ਤਾਂ ਅਨਪੜ੍ਹ ਬੰਦੇ ਆ, ਅੰਗੂਠਾ ਛਾਪ ਬੰਦੇ ਆ, ਦਿਹਾੜੀ ਵਾਲੇ ਬੰਦੇ ਹੈਗੇ ਆ। ਸਾਨੂੰ ਦਵਾਈ ਮਿਲੂਗੀ, ਅਸੀਂ ਦਿਹਾੜੀ ਲਾਵਾਂਗੇ, ਬੱਚੇ ਪਾਲਾਂਗੇ ਅਸੀਂ ਆਪਦੇ।
ਤੇ ਨਾਲੇ ਜੀ
ਸਾਡੇ ਨਾਲ ਤਾਂ ਕੋਈ ਹੈ ਹੀ ਨਹੀਂ ਰੋਲ ਸੀ।
ਸਾਡਾ ਹੁਣ ਜੀ ਪੰਜ
ਇਹਨਾਂ ਨੂੰ ਨਹੀਂ ਮਿਲਣੀਆਂ ਤਾਂ ਕਰਕੇ ਹੜਤਾਲ ਤੇ ਆ ਵੀ ਜੇ ਸਾਨੂੰ ਸਰਕਾਰ ਤਨਖਾਹ ਦੇਊਗੀ ਤਾਂ ਅਸੀਂ ਇਹਨਾਂ ਨੂੰ ਗੋਲੀ ਦੇਵਾਂਗੇ।
ਤੇ ਨਹੀਂ ਫਿਰ ਤੁਸੀਂ ਗੇਟ ਕਿਉਂ ਬੰਦ ਕੀਤਾ?
ਉਹ ਹੜਤਾਲ ਕਰ ਸਕਦੇ ਆ ਤੇ ਇਹ ਵੀ ਦੋ ਮਿੰਟ ਹੜਤਾਲ ਕਰ ਸਕਦੇ
ਸਾਡੀ ਦਿਹਾੜੀ ਮਰਦੀ ਆ। ਆ ਕੇ ਧਰਨਾ ਲਾ ਲਿਆ, ਸਾਨੂੰ ਕੰਮ ਤੇ ਵੀ ਨਹੀਂ ਜਾਂਦੇ, ਸੱਤ ਵਜੇ ਕਰਦੇ ਆ ਤੇ ਜਵਾਕ
ਦਿਹਾੜੀਦਾਰ ਬੰਦੇ ਸਾਰੇ ਜੀ, ਇਹਨਾਂ ਨੇ ਵਿਚਾਰਿਆਂ ਨੇ ਕੰਮ ਤੇ ਵੀ ਜਾਣਾ ਹੋਵੇ।
ਸਾਡਾ ਤਾਂ ਕੋਈ ਰੌਲਾ ਨਹੀਂ, ਸਾਨੂੰ ਦਵਾਈ ਦਿੱਤੀ ਜਾਵੇ, ਅਸੀਂ ਆਪਦੇ ਘਰਾਂ ਨੂੰ ਜਾਵਾਂਗੇ।
Faridkot ਦੇ ਵਿੱਚ ਅੱਜ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਜੀਭ ਤੇ ਰੱਖਣ ਵਾਲੀ ਗੋਲੀ ਜਿਹੜੀ ਸਰਕਾਰੀ ਤੌਰ ਤੇ ਦਿੱਤੀ ਜਾਂਦੀ ਆ, ਜਿਨ੍ਹਾਂ ਨੂੰ ਸਰਕਾਰ ਨਸ਼ਾ ਛੁਡਵਾ ਰਹੀ ਆ ਤੇ ਇਹ ਗੋਲੀ ਦੇ ਰਹੀ ਆ, ਉਹਨਾਂ ਨੂੰ ਇਹ ਗੋਲੀ ਨਾ ਮਿਲਣ ਕਰਕੇ ਉਹਨਾਂ ਨੇ ਅੱਜ ਸਿਵਲ ਹਸਪਤਾਲ ਦਾ ਗੇਟ ਬੰਦ ਕਰਕੇ ਧਰਨਾ ਲਾ ਦਿੱਤਾ। ਅਸਲ ਦੇ ਵਿੱਚ ਸਿਵਲ ਹਸਪਤਾਲ ਦੇ ਮੁਲਾਜ਼ਮ ਪਹਿਲਾਂ ਹੀ ਹੜਤਾਲ ਤੇ ਬੈਠੇ ਸੀ ਤੇ ਹੜਤਾਲ ਤੇ ਬੈਠੇ ਹੋਣ ਕਾਰਨ ਇਹਨਾਂ ਨੂੰ ਗੋਲੀ ਨਹੀਂ ਮਿਲੀ ਤੇ ਫਿਰ ਇਹ ਭੜਕ ਪਏ। ਇਹਨਾਂ ਨੇ ਹਸਪਤਾਲ ਦਾ ਗੇਟ ਬੰਦ ਕਰ ਦਿੱਤਾ ਤੇ ਫਿਰ ਡੀਐਸਪੀ ਦੀ ਅਗਵਾਈ ਵਿੱਚ ਪੁਲਿਸ ਟੀਮ ਪਹੁੰਚੀ ਤਾਂ ਉਹਨਾਂ ਨੇ ਜਾ ਕੇ ਕਿਤੇ ਗੇਟ ਖੁਲਵਾਇਆ, ਪਰ ਗੋਲੀ ਦਾ ਕੀ ਬਣਿਆ, ਮਿਲੀ ਜਾਂ ਨਹੀਂ ਮਿਲੀ, ਇਹ ਹਾਲੇ ਤੱਕ ਕਿਸੇ ਨੇ ਕੁਝ ਨਹੀਂ ਦੱਸਿਆ।
ਸਾਨੂੰ ਦਵਾਈ ਨਹੀਂ ਸਾਡਾ ਕੋਈ ਰੌਲਾ ਨਹੀਂ।
ਦਵਾਈ
ਕਾਹਦੀ ਦਵਾਈ ਆ ਤੁਹਾਡੀ, ਕੀ ਹੈ?
ਡੀਸੀ ਸਾਹਿਬ ਕੋਲੇ ਵੀ ਜਾਏ, ਉਹਨਾਂ ਨੇ ਸਾਨੂੰ ਕਿਹਾ ਡਾਕਟਰ ਸ਼ੇ- ਸ਼ੇਖਰ ਚੰਦਰ ਨੂੰ ਮੈਂ ਫੋਨ ਕਰ ਦਿੰਦਾ, ਉਹ ਆਪੇ ਕੋਈ ਵਰਕਰ ਵੀ ਜਿਹੜਾ ਰੈਗੂਲਰ ਹੋਊਗਾ।
ਹਾਂ, ਅਸੀਂ ਡੀਸੀ ਸਾਹਿਬ ਦੇ ਜਾ ਕੇ ਪੇਸ਼ ਹੋਏ
ਹਲੇ ਤੱਕ ਕੋਈ ਆਇਆ ਹੀ ਨਹੀਂ।
ਕਾਹਦੀ ਦਵਾਈ ਕਾਹਦੀ ਆ ਤੁਹਾਡੀ, ਕਾਹਦੀ ਆ?
ਜਿਹੜੀ ਸਰਕਾਰ ਨੇ ਗੋਲੀ ਲਾਈ ਆ ਜੀ।
ਕਿਉਂ ਦੇ ਕਿਉਂ ਨਹੀਂ ਰਹੇ ਤੁਹਾਨੂੰ?
ਪਤਾ ਨਹੀਂ ਕੀ ਗੱਲ ਹੈ ਜੀ।
ਇਹ ਨਹੀਂ, ਇਹ ਕਹਿੰਦੇ ਵੀ ਇਹਨਾਂ ਨੂੰ ਤਨਖਾਹਾਂ ਨਹੀਂ ਮਿਲੀਆਂ ਤੇ ਇਸ ਹੜਤਾਲ ਤੇ ਆ। ਤੇ ਇਹਨਾਂ ਤਨਖਾਹਾਂ ਨਹੀਂ ਮਿਲੀਆਂ ਤਾਂ ਕਰਕੇ ਹੜਤਾਲ ਤੇ ਆ ਵੀ ਜੇ ਸਾਨੂੰ ਸਰਕਾਰ ਤਨਖਾਹ ਦੇਊਗੀ ਤਾਂ ਅਸੀਂ ਇਹਨਾਂ ਨੂੰ ਗੋਲੀ ਦੇਵਾਂਗੇ।
ਤੇ ਨਹੀਂ ਫਿਰ ਤੁਸੀਂ ਗੇਟ ਕਿਉਂ ਬੰਦ ਕੀਤਾ?
ਉਹ ਹੜਤਾਲ ਕਰ ਸਕਦੇ ਆ ਤੇ ਇਹ ਵੀ ਦੋ ਮਿੰਟ ਹੜਤਾਲ ਕਰ ਸਕਦੇ ਇਹਨਾਂ ਨੇ ਰੋਜ਼
ਸਾਡੀ ਦਿਹਾੜੀ ਮਰਦੀ ਆ। ਆ ਕੇ ਧਰਨਾ ਲਾ ਲਿਆ, ਸਾਨੂੰ ਕੰਮ ਤੇ ਵੀ ਨਹੀਂ ਜਾਂਦੇ, ਸੱਤ ਵਜੇ ਕਰਦੇ ਆ ਤੇ ਜਵਾਕ
ਦਿਹਾੜੀਦਾਰ ਬੰਦੇ ਸਾਰੇ ਜੀ, ਇਹਨਾਂ ਨੇ ਵਿਚਾਰਿਆਂ ਨੇ ਕੰਮ ਤੇ ਵੀ ਜਾਣਾ ਹੋਵੇ।
ਸਾਡਾ ਤਾਂ ਕੋਈ ਰੌਲਾ ਨਹੀਂ, ਸਾਨੂੰ ਦਵਾਈ ਦਿੱਤੀ ਜਾਵੇ, ਅਸੀਂ ਆਪਦੇ ਘਰਾਂ ਨੂੰ ਜਾਵਾਂਗੇ।
ਮਰਜ਼ੀ ਧਰਨਾ ਲਾਈ ਜਾਣ।
ਸਾਨੂੰ ਦਵਾਈ ਦਾ ਦਿੱਤੀ ਜਾਵੇ, ਸਾਡਾ ਗੁਨਾਹ।
ਹੁਣ ਤਨਖਾਹ ਸਰਕਾਰ ਨੇ ਨਹੀਂ ਦਿੱਤੀ, ਇਹਨਾਂ ਦਾ ਕੋਈ ਕਸੂਰ ਨਹੀਂ ਜੀ।
ਗੋਲੀਆਂ ਵਾਸਤੇ ਲਾਇਆ ਸੀ, ਇੱਥੇ ਲਾ ਲਿਆ, ਉਹ ਉੱਥੇ ਲਾਈ ਬੈਠੇ।
ਵੀ ਇੱਕ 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 ਬੰਦੇ ਨੂੰ ਤਾਂ ਉਠਾ ਕੇ ਉੱਥੇ ਮੈਡਮ ਨੂੰ ਕਿਸੇ ਨੂੰ ਵੀ ਕਹਿ ਸਕਦੇ ਆ
ਇੱਕ ਜਾਣੇ ਨੂੰ ਤਾਂ
ਹਾਂ, ਇਹ- ਇਹ ਡਾਕਟਰਾਂ ਦਾ ਕੋਈ ਰੋਸ ਆ, ਉਹ ਕੋਈ ਜਾ ਕੇ ਜਾਂ ਕੋਈ ਆਪਦਾ ਹਨਾ ਕਰਨ ਕਿਤੇ ਕਿਤੇ ਹਾਂ, ਪਰ ਇਹ ਤਾਂ ਨਹੀਂ ਵੀ ਇਹ ਬੰਦ ਕਰਕੇ ਤੇ ਇੱਥੇ ਬਹਿਣਾ ਇਹਨਾਂ ਨੇ, ਕੋਈ ਆਪਦਾ ਕੋਈ ਰੋਡ ਪ੍ਰੋਡਕਸ਼ਨ ਕਰਨ, ਕੁਛ ਕਰਨ, ਕੇ ਚੌਂਕ 'ਚ ਬੈਠਣ।
ਵੀ ਚੱਲ ਇੱਕ ਬੰਦਾ
ਇੱਕ ਬੰਦਾ
ਇਹ ਵੱਡੇ ਲੈਵਲ ਦਾ, ਵੱਡੇ ਅਫਸਰਾਂ ਨਾਲ ਗੱਲਬਾਤ ਕਰਨ।
ਇਹਨਾਂ ਨੂੰ ਤੰਗ ਇਹਨਾਂ ਨੂੰ ਤੰਗ ਕਰਕੇ
ਸਾਡੇ ਨਾਲ ਤਾਂ ਕੋਈ ਗੱਲਬਾਤ ਹੀ ਨਹੀਂ। ਅਸੀਂ ਤਾਂ ਅਨਪੜ੍ਹ ਬੰਦੇ ਆ, ਅੰਗੂਠਾ ਛਾਪ ਬੰਦੇ ਆ, ਦਿਹਾੜੀ ਵਾਲੇ ਬੰਦੇ ਹੈਗੇ ਆ। ਸਾਨੂੰ ਦਵਾਈ ਮਿਲੂਗੀ, ਅਸੀਂ ਦਿਹਾੜੀ ਲਾਵਾਂਗੇ, ਬੱਚੇ ਪਾਲਾਂਗੇ ਅਸੀਂ ਆਪਦੇ।
ਤੇ ਨਾਲੇ ਜੀ
ਸਾਡੇ ਨਾਲ ਤਾਂ ਕੋਈ ਹੈ ਹੀ ਨਹੀਂ ਰੋਜ਼।
ਸਾਡਾ ਹੁਣ ਜੀ ਪੰਜ
ਇਹਨਾਂ ਨੂੰ ਇਹਨਾਂ ਇਹਨਾਂ ਨੂੰ ਤਨਖਾਹਾਂ ਇਹਨਾਂ ਨੂੰ ਗੋਲੀ ਨਾ ਦੇ ਕੇ ਤਾਂ ਨਹੀਂ ਤਨਖਾਹਾਂ ਮਿਲਣੀਆਂ।
ਸਾਰੇ ਗੋਲੀ ਹੈ ਜੀ, ਹੈ ਨਾ, ਜੇ ਨਾ ਖਾਧੀ ਖੇੜਾ ਖਤਮ।
ਖਤਮ ਹੈ ਜੀ।
ਇਹ ਕਿਸੇ ਪਾਸੇ ਵਿਚਾਰੇ ਪਰ ਹੋਰ ਜਾਣਗੇ ਵੀ।
ਸਾਡਾ ਗੁਨਾਹ ਤਾਂ ਦੱਸ ਦੇਣ ਵੀ ਸਾਡਾ ਕੀ ਗੁਨਾਹ ਹੈ।
ਆ ਬਜ਼ੁਰਗ ਬੰਦੇ ਆ ਇਹਨਾਂ, ਚਲੋ ਸਾਡੇ
ਬਜ਼ੁਰਗ ਬੰਦੇ ਆ, ਅੰਗਹੀਣ ਬੰਦੇ ਆ ਯਾਰ।
ਬਜ਼ੁਰਗ ਬੰਦੇ ਦੇਖੋ ਜੀ।
ਸਾਨੂੰ ਤਾਂ ਕਿਰਾਇਆ ਲਾਉਣਾ ਔਖਾ, ਕਿਰਾਇਆ ਕਿੱਥੋਂ ਲਾਵਾਂਗੇ ਰੋਜ਼?
ਕਿਰਾਇਆ ਲਾ ਕੇ ਆਏ ਹੋ ਗਏ ਮੁੜਦਿਆਂ ਨੂੰ, ਤਿੰਨ ਦਿਨ ਹੋ ਗਏ ਮੁੜਦੇ ਨੂੰ, ਤਿੰਨ ਕੇ ਛੁੱਟੀਆਂ ਆ ਗਈਆਂ, ਛੇ ਹੋ ਗਏ। ਤੇ ਦੱਸੋ ਸਾਡੇ ਛੇਆਂ ਦਿਨਾਂ ਦੇ ਸਰਕਾਰੀ ਮੁਲਾਜ਼ਮ ਤਿੰਨ ਕੇ ਛੁੱਟੀਆਂ ਆ ਗਈਆਂ, ਤਿੰਨ ਦਿਹਾੜੀਆਂ ਮਰ ਗਈਆਂ।
ਕਿੱਥੋਂ ਲਿਆਵਾਂਗੇ? ਆਹ ਕਾਰਡ ਬਣਾ ਕੇ ਫੜਾ ਦੇ।
ਕਾਰਡ ਬਣਾ ਕੇ ਤੇ ਸਰਕਾਰ
ਹੋਰ ਕਿਤੋਂ ਵੀ ਨਹੀਂ, ਹੋਰ ਕਿਤੋਂ ਵੀ ਨਹੀਂ ਲਾ ਸਕਦੇ ਸਰ, ਹੋਰ ਕਿਤੋਂ ਵੀ ਨਹੀਂ ਮਿਲਦੀ
ਆਈ ਹੈ ਕਿਤੋਂ ਮਿਲਦੀ ਆਈ ਹੈ।
ਇਹ ਲੈ ਲਈਏ ਕਿਤੋਂ ਹੋਰ ਮੁੱਲ ਮੱਲ ਲੈ ਲਈਏ, ਹੋਰ ਕਿਤੋਂ ਵੀ ਨਹੀਂ ਮਿਲਦੀ। ਦੱਸੋ ਕਿੱਧਰ ਜਾਈਏ, ਕੀ
ਪੰਦਰਾਂ ਨੂੰ
ਇੱਕ ਬੰਦ ਹੀ ਕਰ ਦੇਣ ਉੱਤੇ ਝਾਕ ਮੁੱਕ ਜੇ।
ਕਰ ਦੇਣ ਵੀ ਇਹ ਬੰਦ ਕਰ
ਇਹ ਤੂੰ ਹੀ ਬੰਦ ਕਰ ਦੇਣ, ਇਹ ਜਿਹੜੇ ਚਲਾਏ
ਜਮਾਂ ਹੀ ਬੰਦ ਕਰ ਦੇਣ, ਸਾਰੇ ਪੰਜਾਬ ਚੋਂ ਖਤਮ ਕਰ ਦੇਣ।
ਇੱਕ ਪਾਸੇ ਸਰਕਾਰ ਕਹਿੰਦੀ ਅਸੀਂ ਨਸ਼ਾ ਛਡਾਉਂਦੇ ਹਾਂ, ਅਸੀਂ ਨਸ਼ਾ ਛਡਾਉਂਦੇ ਹਾਂ, ਅਸੀਂ ਨਸ਼ਾ ਖਤਮ ਕਰ ਦੇਣਾ, ਤੇ ਅਸੀਂ ਮਰਦੇ ਕੀ ਕਰਾਂਗੇ? ਅਸੀਂ ਹੋਰ ਨਸ਼ੇ ਹੀ ਕਰਾਂਗੇ। ਜਦੋਂ ਸਰਕਾਰ ਨੇ ਇਹਦੀਆਂ ਲਾਈਆਂ, ਉਹ ਨਹੀਂ ਮਿਲਦੀਆਂ, ਅਸੀਂ ਹੋਰ ਹੀ ਕਰਾਂਗੇ।
ਹਾਂਜੀ।
ਸਰਕਾਰ ਦਾ ਫਰਜ਼ ਨਹੀਂ ਬਣਦਾ ਜੀ, ਇੱਥੇ ਮਹਿਕਮੇ ਦਾ ਬਣਦਾ ਵੀ ਉਹ ਇੱਕ ਬੰਦਾ ਹੀ ਬਾਬਾ ਸਾਨੂੰ ਦਵਾਈ ਮਿਲੇ। ਰੋਜ਼ ਅਸੀਂ ਕਿੱਥੋਂ ਕਿਰਾਇਆ ਲਾ ਕੇ ਆਵਾਂਗੇ?
ਡੀਸੀ ਦਫ਼ਤਰ
ਬੁੜੇ ਬੰਦੇ ਮੈਂ ਅੰਗਹੀਣ ਬੰਦਾ।
ਗੋਲੀ ਹੈ ਜੀ, ਹੈ ਨਾ।